ਮੈਂ ਇਹਨਾਂ ਨੂੰ ਇੱਕੋ ਗੱਲ ਕਹੀ ਸੀ, ਬਿੱਟੂ ਜੀ, ਤੁਹਾਨੂੰ ਵੀ ਪਤਾ ਹੈ ਕਿ ਪ੍ਰਤਾਪ ਸਿੰਘ ਬਾਜਵਾ ਨੇ ਪਾਰਲੀਮੈਂਟ ਦੀ ਇਲੈਕਸ਼ਨ ਨਹੀਂ ਲੜਨੀ। ਜੇ ਲੜਨੀ ਹੁੰਦੀ ਤੇ ਮੈਂ ਤੁਹਾਡਾ ਰਾਂਝਾ ਰਾਜੀ ਕਰ ਦੇਣਾ ਸੀ। ਪਰ ਤੁਸੀਂ ਐਂ ਕਰੋ, ਪੁਰਾਣੇ ਵਕਤ ਤੇ ਜਿਹੜੇ ਰੁਸਤਮ ਹਿੰਦ ਦਾਰਾ ਸਿੰਘ ਸਨ, ਉਹਨਾਂ ਨੂੰ ਜਦੋਂ ਵੀ ਕੋਈ ਕੋਈ ਮਾੜਾ ਮੋਟਾ ਭਲਵਾਨ ਉਹਨਾਂ ਨੂੰ ਚੈਲੰਜ ਕਰਦਾ ਸੀ ਤਾਂ ਉਹ ਕਹਿੰਦੇ ਸੀ, ਐਂ ਕਰ, ਮੇਰਾ ਛੋਟਾ ਭਰਾ ਜਿਹਨਾਂ ਦਾ ਨਾਂ ਰੰਧਾਵਾ ਸੀ, ਪਹਿਲੇ ਰੰਧਾਵੇ ਨਾਲ ਘੁਲ ਲੈ, ਜੇ ਉਹਨੂੰ ਢਾਲੇਗਾ ਫੇਰ ਮੇਰੇ ਨਾਲ ਆਈਂ। ਤੇ ਮੈਂ ਉਦੋਂ ਵਾਅਦਾ ਕੀਤਾ ਸੀ, ਕੋਈ ਚੰਗਾ ਕਾਂਗਰਸ ਦਾ ਕੈਂਡੀਡੇਟ ਅਸੀਂ ਲੈ ਕੇ ਆਵਾਂਗੇ ਜਿਹੜਾ ਬਿੱਟੂ ਸਾਹਿਬ ਦੀ ਚੰਗੀ ਤਰ੍ਹਾਂ ਇੱਥੋਂ ਸਿਆਸੀ ਤੌਰ ਤੇ ਆ ਕੇ ਇੱਥੇ ਸੇਵਾ ਕਰ ਸਕੇ। ਮੈਂ ਮਸ਼ਕੂਰ ਹਾਂ, ਰਾਜਾ ਵੜਿੰਗ ਜੀ ਆਏ ਨੇ। ਮੈਂ ਜਿਹੜਾ ਵਾਅਦਾ ਕੀਤਾ ਕਿ ਲੁਧਿਆਣੇ ਮੈਂ ਆਪਣਾ ਬੇਸ ਸ਼ਿਫਟ ਕਰਾਂਗਾ, ਮੈਂ ਇੱਥੇ ਆ ਕੇ ਸ਼ਿਫਟ ਕਰ ਗਿਆ। ਮੈਂ ਬਿੱਟੂ ਸਾਹਿਬ ਨੂੰ ਦੱਸਣਾ, ਕਿਸੇ ਮੈਂ ਹੋਟਲ 'ਚ ਨਹੀਂ ਠਹਿਰਿਆ, ਮੈਂ ਇੱਥੇ ਕਿਸੇ ਆਪਣੇ ਵਾਕਫ ਦੋਸਤ ਦੇ ਘਰ ਦੇ ਵਿੱਚ ਆ ਕੇ ਹੁਣ ਡੇਰਾ ਲਾਇਆ। ਇੱਕ ਤੇ ਸਾਰਿਆਂ ਨਾਲੋਂ ਪਹਿਲੇ ਕਿ ਪੰਜਾਬ ਦਾ ਸੈਂਟਰ ਜਿਹੜਾ ਲੁਧਿਆਣਾ ਹੈ, ਇਥੋਂ ਕਿਸੇ ਵੀ ਸਿਆਸੀ ਸੀਟ ਤੇ ਸ਼ਿਫਟ ਜਾਣਾ ਹੋਏ ਤੁਸੀਂ ਆਪਣੀ ਇਲੈਕਸ਼ਨ ਲੜਨ ਵਾਸਤੇ ਤੇ ਮੱਚ ਈਜ਼ੀਅਰ ਹੈ ਇੱਥੋਂ ਜਾਣਾ। ਲੁਧਿਆਣੇ ਤੋਂ ਹੀ ਜਾਇਆ ਕਰਾਂਗੇ ਜਿੱਥੇ ਵੀ ਆਪਣੇ ਕੈਂਡੀਡੇਟਸ ਦੇ ਕਾਗਜ਼ ਭਰਾਣੇ ਨੇ ਜਾਂ ਕੈਂਪੇਨਿੰਗ ਕਰਨੀ ਹੈ। ਸ਼ਾਮ ਨੂੰ ਫਿਰ ਡੇਰਾ ਇੱਥੇ ਹੀ ਹੋਇਆ ਕਰੇਗਾ। ਅੱਜ ਸਾਢੇ ਛੇ ਵਜੇ ਸੁਰਿੰਦਰ ਡਾਵਰ ਜੀ ਦੇ ਏਰੀਏ ਦੇ ਵਿੱਚ ਇੱਕ ਫੰਕਸ਼ਨ ਹੋ ਰਿਹਾ, ਜਿੱਥੇ ਵਿੱਚ ਉਹਨਾਂ ਨੇ ਮੈਨੂੰ ਵੀ ਸੱਦਾ ਦਿੱਤਾ ਤੇ ਵੜਿੰਗ ਸਾਹਿਬ ਨੂੰ ਵੀ ਦਿੱਤਾ। ਸੋ ਅਸੀਂ ਪਹਿਲੀ ਆਪਣੀ ਜੁਆਇੰਟ ਮੀਟਿੰਗ ਜਿਹੜੀ ਹੈ ਰਾਜਾ ਵੜਿੰਗ ਦੇ ਹੱਕ ਦੇ ਵਿੱਚ ਲੁਧਿਆਣੇ ਦੇ ਵਿੱਚ ਅੱਜ ਸਾਢੇ ਛੇ ਵਜੇ ਉੱਥੇ ਜਾ ਕੇ ਸਾਰੇ ਆਪਣੇ ਸਾਥੀਆਂ ਨੂੰ ਤੇ ਲੁਧਿਆਣੇ ਦੇ ਵਿਸ਼ੇਸ਼ ਤੌਰ ਤੇ ਜਿਹੜੇ ਵੋਟਰਸ ਨੇ ਉਹਨਾਂ ਨੂੰ ਆਪਣੀ ਅਪੀਲ ਜਿਹੜੀ ਹੈ ਉਹਨਾਂ ਦੇ ਸਾਹਮਣੇ ਰੱਖਾਂਗੇ। ਸੋ ਇੰਨਾ ਹੀ ਅੱਜ ਸਾਰੀ ਜਿਹੜੇ ਮੇਰੇ ਪ੍ਰੈਸ ਦੇ ਸਾਥੀ ਨੇ, ਮੈਂ ਉਹਨਾਂ ਨੂੰ ਦੱਸਣ ਵਾਸਤੇ ਕਿ ਆ ਤੁਹਾਡੇ ਕੋਲ ਐਡਰੈਸ ਵੀ ਆ ਗਿਆ, ਡੇਰਾ ਵੀ ਮੇਰਾ ਪਰਮਨੈਂਟ ਤੌਰ ਤੇ ਹੁਣ ਇੱਥੇ ਹੋਏਗਾ। ਜੇ ਮੈਨੂੰ ਦਿਨ ਦੇ ਵਕਤ ਕਿਤੇ ਵੀ ਕਿਸੇ ਪਾਰਲੀਮੈਂਟ ਸੀਟ ਤੇ ਜਾਣਾ ਹੋਏਗਾ ਤੇ ਸ਼ਾਮ ਨੂੰ ਇੱਥੇ ਹੀ ਆ ਜਾਇਆ ਕਰਾਂਗੇ। ਤੇ ਡਟ ਕੇ ਮੈਨੂੰ ਪੂਰਨ ਆਸ ਹੈ ਕਿ ਲੁਧਿਆਣਾ ਜਿਹੜਾ ਹਮੇਸ਼ਾ ਕਾਂਗਰਸ ਦਾ ਗੜ੍ਹ ਰਿਹਾ, ਐਤਕੀ ਵੀ ਉਸ ਵਿਅਕਤੀ ਜਿਹਨੇ ਆਪਣੀ ਮਾਂ ਦੀ ਪਿੱਠ ਛੁਰਾ ਮਾਰਿਆ, ਐਂਡ ਪੰਜਾਬ ਦੀ ਇਹ ਹਮੇਸ਼ਾ ਰਵਾਇਤ ਰਹੀ ਹੈ ਕਿ ਮਰਦਾਂ ਨਾਲ ਖਲੋਣ ਵਾਲੀ ਇਹ ਧਰਤੀ ਹੈ, ਸੂਰਬੀਰਾਂ ਨਾਲ ਖਲੋਣ ਵਾਲੀ ਇਹ ਧਰਤੀ ਹੈ।
ਜ਼ੁਬਾਨ ਤੇ ਖੜੇ ਹੋਣ ਵਾਲਿਆਂ ਨਾਲ ਤੇ ਅਸੂਲੀ ਲੋਕਾਂ ਦੀ ਇਹ ਧਰਤੀ ਹੈ ਤੇ ਕਦਰ ਵੀ ਉਹਨਾਂ ਦੀ ਪਾਉਂਦੇ ਨੇ। ਸੋ ਮੈਂ ਆਪਣਾ ਰੋਲ ਅਦਾ ਕਰਦੇ ਹੋਏ ਇੱਥੇ ਪਹੁੰਚ ਗਿਆ। ਜੇ ਕਿਸੇ ਮੇਰੇ ਪ੍ਰੈਸ ਤੇ ਕਿਸੇ ਮੇਰੇ ਵੀਰ ਦਾ ਕੋਈ ਸਵਾਲ ਹੋਵੇ ਤਾਂ ਮੈਂ ਲੈ ਲਾਂ।
ਸਰ, ਮੈਂ ਇੱਕ ਮੇਰਾ ਇੱਕ ਸਵਾਲ ਹੈ ਪਹਿਲਾਂ, ਮੈਂ ਇੱਕ ਸਵਾਲ, ਛੋਟਾ ਜਿਹਾ ਸਵਾਲ ਹੈ, ਕੋਈ ਲੰਬਾ ਛੋਟਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਪਰ ਲੰਬਾ ਵੀ ਕਰ ਲਓ ਕੋਈ।
ਸਰ, ਇਹ ਤਾਂ ਚਲੇ ਗਏ ਚਲੇ, ਲੇਕਿਨ ਕਦੇ ਕਾਂਗਰਸ ਨੇ ਇੰਟਰੋਸਪੈਕਟ ਕੀਤਾ ਕਿ ਕਿਉਂ ਜਾ ਰਹੇ ਨੇ? ਕਦੇ ਇੰਟਰੋਸਪੈਕਟ ਕੀਤਾ ਕਿ ਵੀ ਇਹ ਇਕੱਲਾ ਇਹ ਨਹੀਂ ਗਿਆ, ਪਹਿਲਾਂ ਉਹ ਉਹ ਜਿਹੜਾ ਬੀਜੇਪੀ ਦੇ ਪ੍ਰੈਜ਼ੀਡੈਂਟ ਦਾ ਸਟੇਟ ਜਾਖੜ ਵੀ ਗਏ ਆ, ਔਰ ਫਤਿਹਗੜ੍ਹ ਸਾਹਿਬ ਫਤਿਹਗੜ੍ਹ ਸਾਹਿਬ ਵਾਲੇ ਵੀ ਗਏ ਆ, ਬਹੁਤ ਲੋਕੀ ਗਏ ਆ, ਕੈਪਟਨ ਅਮਰਿੰਦਰ ਸਿੰਘ ਵੀ ਗਿਆ। What is the reason for that?
ਦੇਖੋ, ਰੀਜ਼ਨ ਉਹਦੇ ਵਿੱਚ ਸਿੱਧੇ ਤੌਰ ਇਹ ਹੈ ਕਿ ਓਨਾ ਚਿਰ ਇਹਨਾਂ ਨੂੰ ਜਮਾਤ ਪਸੰਦ ਹੈ ਜਿੰਨਾ ਚਿਰ ਇਹ ਤੱਕ ਚ ਰਹਿ ਸਕਦੇ। ਜਾਖੜ ਸਾਹਿਬ ਪ੍ਰਧਾਨਗੀ ਤੋਂ ਉਤਾਰੇ। ਜਾਖੜ ਸਾਹਿਬ ਨੂੰ ਇਹ ਖੁਸ਼ਫਹਿਮੀ ਸੀ ਕਿ ਮੈਨੂੰ ਮੁੱਖ ਮੰਤਰੀ ਬਣਾਉਣਾ। ਕਿਸੇ ਨੇ ਖੁਸ਼ਫਹਿਮੀ ਪਾਈ ਸੀ। ਨਾ ਕਿਤੇ ਕੋਈ VOTING ਹੋਈ ਸੀ, ਨਾ ਕੋਈ ਸੀਐਲਪੀ ਦੀ ਮੀਟਿੰਗ ਹੋਈ ਸੀ, ਨਾ ਇਹਨਾਂ ਨੂੰ ਮੈਜੋਰਿਟੀ ਉਹਦੇ ਵਿੱਚ ਮਿਲੀ ਸੀ। ਹੇਅਰ ਸੇ ਤੇ ਇਹਨਾਂ ਨੇ ਫੈਸਲਾ ਕਰ ਲਿਆ। ਇਹਨਾਂ ਲੋਕਾਂ ਨੇ ਕਹਿ ਦਿੱਤਾ ਸ਼ਾਇਦ ਇੰਨਿਆਂ ਵਿੱਚੋਂ ਇੰਨੇ ਲੋਕ ਤੁਹਾਡੇ ਨਾਲ ਸਨ, ਉਸ ਗੁੱਸੇ ਵਿੱਚ ਇਹ ਚਲੇ ਗਏ। ਕੈਪਟਨ ਅਮਰਿੰਦਰ ਸਿੰਘ ਦਸ ਸਾਲ, ਵੇਖੋ, ਅਠਾਨਵੇਂ ਦੇ ਵਿੱਚ ਇਹ ਕਾਂਗਰਸ ਜੁਆਇਨ ਕਰਦੇ ਨੇ, ਨੜਿੰਨਵੇਂ ਦੇ ਵਿੱਚ ਸ਼੍ਰੀਮਤੀ ਸੋਨੀਆ ਗਾਂਧੀ ਜੀ ਇਹਨਾਂ ਨੂੰ ਪਾਰਟੀ ਦਾ ਪ੍ਰਧਾਨ ਬਣਾ ਲੈਂਦੇ। ਜਿਹੜਾ ਆਦਮੀ ਉੱਨੀ ਸੌ ਚੁਰਾਸੀ ਛੱਡ ਕੇ ਗਿਆ, ਚੌਦਾਂ ਸਾਲ ਬਾਅਦ ਆਉਂਦਾ, ਇੱਕ ਸਾਲ ਬਾਅਦ ਉਹ ਪਹਿਲੀ ਪਾਰਲੀਮੈਂਟ ਦੀ ਪਹਿਲੇ ਇਲੈਕਸ਼ਨ ਅਠਾਨਵੇਂ ਚ ਲੜਦੇ ਨੇ, ਪ੍ਰੇਮ ਸਿੰਘ ਚੰਦੂਮਾਜਰਾ ਜੀ ਕੋਲੋਂ ਹਾਰਦੇ ਨੇ। In spite of that defeat, she was so magnanimous ਕਿ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਮੌਕਾ ਦਿੱਤਾ ਮੌਕਾ ਦਿੱਤਾ ਦੋ ਵਾਰ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ, ਤਿੰਨ ਵਾਰ ਉਹ ਪੀਸੀਸੀ ਦੇ ਪ੍ਰਧਾਨ ਬਣੇ। ਜਦੋਂ ਅਖੀਰ ਪਾਰਟੀ ਹੀ ਮੋਜੀ ਸਾਰਿਆਂ ਨੂੰ ਲੀਡਰਸ਼ਿਪ ਦਿੰਦੀ। ਹੁਣ ਇਹਨਾਂ 'ਚ ਕਈਆਂ 'ਚ ਮੈਂ ਸੁਣਿਆ ਕੋਈ ਕਹਿੰਦਾ ਮੇਰੀ ਟਿਕਟ ਕੱਟ ਲਈ। ਇਹ ਕਿਸੇ ਦੀ ਕੋਈ ਰਜਿਸਟਰੀ ਕਰਾਈ ਜਾਇਦਾਦ ਨਹੀਂ, ਟਿਕਟਾਂ ਪਾਰਟੀਆਂ ਦੀਆਂ। ਪਾਰਟੀ ਲੀਡਰਸ਼ਿਪ ਹੁਣ ਮੌਜੂਦਾ ਜਿਹੜੇ ਤਿੰਨ ਸੌ ਤਿੰਨ ਐਮਪੀ ਸਨ ਭਾਰਤੀ ਜਨਤਾ ਪਾਰਟੀ ਦੇ ਨੇ, ਇੱਕ ਸੌ ਸਿਟਿੰਗ ਐਮਪੀ ਉਹਨਾਂ ਨੇ ਕੱਢਤਾ, ਦਿੱਲੀ ਦੇ ਸੱਤਾਂ ਵਿੱਚੋਂ ਛੇ ਕੱਢਤੇ। ਹੁਣ ਇੱਥੇ ਤੇ ਕਿਸੇ ਨੂੰ ਕੱਟਿਆ ਵੀ ਨਹੀਂ ਸੀ ਜੀ। ਹੁਣ ਇਹਦੇ ਵਿੱਚ ਇੱਕੋ ਪ੍ਰੋਬਲਮ ਹੈ ਅਨਫੋਰਚੂਨਟਲੀ ਕਿ ਕਾਂਗਰਸ ਨਾ ਦਿੱਲੀ ਦੀ ਸੱਤਾ ਵਿੱਚ ਨਾ ਪੰਜਾਬ ਦੀ। ਜਿੰਨੀਆਂ ਨਵੀਆਂ ਜਮਾਤਾਂ ਆਈਆਂ ਨੇ ਕਿਸੇ ਨਾ ਕਿਸੇ ਕਾਰਨ, ਜਿਹਦੇ ਵਿੱਚ ਵੱਡਾ ਕਾਰਨ ਤੇ ਜਿਹੜਾ ਸਾਨੂੰ ਛੱਡ ਕੇ ਗਏ ਨੇ ਉਹ ਨੇ ਜਿਨ੍ਹਾਂ ਦੇ ਵਿਜੀਲੈਂਸ ਦੇ ਕੇਸਿਸ ਵਿਜੀਲੈਂਸ ਦੇ ਕੇਸਿਸ ਨੇ ਬਾਹਾਂ ਮਰੋੜ ਕੇ ਤੇ ਜੇਬਾਂ ਭਰ ਕੇ ਦੋ ਕੰਮ ਇਹਨਾਂ ਨਾਲ ਹੀ ਕੀਤੇ। ਸਟਿਕ ਐਂਡ ਕੈਰਟ ਪਾਲਿਸੀ ਜਿਹੜੀ ਅੰਗਰੇਜ਼ੀ ਦੀ ਕਹੀ ਜਾਂਦੀ ਹੈ, ਸਟਿਕ ਇੱਕ ਹੱਥ ਸੋਟੀ ਤੇ ਦੂਜੇ 'ਚ ਗਾਜਰ। ਵਿਜੀਲੈਂਸ ਦੀ ਸੋਟੀ, ਤੇ ਨੀਲੇ ਰੰਗ ਦੇ ਨੋਟਾਂ ਦੀ ਕੈਰਟ, ਇਹ ਦੋਨੋਂ ਚੀਜ਼ਾਂ ਨੇ ਬੰਦੇ ਸਾਡੇ ਕੋਲ ਤੋੜ ਕੇ ਖੜੇ ਨੇ। ਸੋ ਅਸੂਲ ਤੇ ਬੇਅਸੂਲੇ ਲੋਕ ਸ਼ੁਰੂ ਤੋਂ ਰਹੇ ਨੇ, ਕੋਈ ਨਵੇਂ ਨਹੀਂ ਰਹੇ। ਮੈਂ ਇੱਥੇ ਤੁਹਾਨੂੰ ਸਵਾਲ ਪੁੱਛਣਾ ਚਾਹੁੰਦਾ, ਤੁਹਾਡੇ ਸਵਾਲ ਦਾ ਜਵਾਬ ਦੇਣਾ ਚਾਹੁੰਦਾ। ਆਪਾਂ ਰਵਨੀਤ ਸਿੰਘ ਬਿੱਟੂ ਜੀ ਦੀ ਗੱਲ ਹੀ ਕਰ ਲਈਏ। ਪਹਿਲੇ ਬਿੱਟੂ ਜੀ ਦੀ ਪਛਾਣ ਕੀ ਹੈ, ਮੈਨੂੰ ਤਾਂ ਪਹਿਲੇ ਇਹ ਦੱਸੋ। ਕੋਈ ਪਛਾਣ ਨਹੀਂ ਇਹਨਾਂ ਦੀ। ਪਛਾਣ ਕੱਲੀ ਇਹਨਾਂ ਦੇ ਸੁਰਗਵਾਸੀ ਦਾਦਾ ਜੀ ਸਰਦਾਰ ਬੇਅੰਤ ਸਿੰਘ ਜੀ ਦੇ ਘਰ। ਪਾਰਟੀ ਨੇ ਸਰਦਾਰ ਬੇਅੰਤ ਸਿੰਘ ਜੀ ਦੀ ਮੌਤ ਤੋਂ ਬਾਅਦ ਉਹਨਾਂ ਦੀ ਧਰਮ ਪਤਨੀ ਸਰਦਾਰਨੀ ਜਸਵੰਤ ਕੌਰ ਜੀ ਨੂੰ ਲੁਧਿਆਣੇ ਤੋਂ ਪਾਰਲੀਮੈਂਟ ਦੀ ਟਿਕਟ ਦਿੱਤੀ। ਉਸ ਤੋਂ ਬਾਅਦ ਬਿੱਟੂ ਜੀ ਦੇ ਤਾਇਆ ਜੀ ਨੂੰ ਲੰਬਾ ਅਰਸਾ ਕੈਬਨਿਟ ਦੇ ਵਿੱਚ ਮੰਤਰੀ ਰੱਖਿਆ। ਫਿਰ ਬਿੱਟੂ ਜੀ ਦੀ ਭੂਆ ਜੀ ਨੂੰ, ਗੁਰਕਮਲ ਜੀ ਨੂੰ ਮਿਨਿਸਟਰ ਰੱਖਿਆ। ਫਿਰ ਇਹਨਾਂ ਦੇ ਤਾਏ ਦੇ ਭਾਈ ਨੂੰ ਸਰਦਾਰ ਗੁਰਕੀਰਤ ਸਿੰਘ ਨੂੰ ਮਿਨਿਸਟਰ ਬਣਾਇਆ। ਬਿੱਟੂ ਜੀ ਨੂੰ ਜਦੋਂ ਪਤਾ ਸੀ ਜੋ ਇਹਨਾਂ ਨੇ ਲੁਧਿਆਣੇ 'ਚ ਦੋ ਵਾਰ ਕੀਤਾ, ਪਹਿਲੀ ਵਾਰ 'ਚ ਹੀ ਅਨੰਦਪੁਰ ਸਾਹਿਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਸੀ ਕਿ ਨਾ ਤੇ ਕਿਸੇ ਦਾ ਟੈਲੀਫੋਨ ਚੁੱਕੇ, ਇਹ ਮੌਕੇ ਤੇ ਆ ਕੇ ਗੋਡਿਆਂ ਨੂੰ ਗਿੱਟਿਆਂ ਨੂੰ ਹੱਥ ਲਾਉਂਦਾ ਤੇ ਡੰਡੌਤ ਵੀ ਕਰਦਾ। ਕੱਲ ਮੈਂ ਇਹਨੂੰ ਲੰਮੇ ਪਏ ਡੰਡੌਤ ਕਰਦੇ ਵੇਖਿਆ। ਡੰਡੌਤ ਤੇ ਪੰਜ ਮਿੰਟ ਹੀ ਕਰਦਾ ਤੇ ਉਦੋਂ ਹੀ ਪਤਾ ਲੱਗਦਾ ਜਦੋਂ ਡੰਡੌਤ ਕਰਦੇ, ਫਿਰ ਅਗਲੇ ਦੇ ਜਿੱਦਾਂ ਦੇ ਪੈਰਾਂ ਤੇ ਚਰਨਾਂ ਤੇ ਸਿਰ ਰੱਖਦਾ, ਉਸੇ ਪੈਰ ਨੂੰ ਹੀ ਹੱਥ ਨਾਲ ਖਿੱਚਦਾ। ਅਜੇ ਤੇ ਉਹਨਾਂ ਨੂੰ ਅਜੇ ਹੱਥ ਨਹੀਂ ਲੱਗੇ ਉਹਨਾਂ ਦੇ, ਜਦੋਂ ਗਾਂਹ ਲੱਗਣਗੇ ਇਲੈਕਸ਼ਨ ਬਾਅਦ ਫੇਰ ਪਤਾ ਲੱਗੇਗਾ। ਉਸ ਤੋਂ ਬਾਅਦ ਇਹਨਾਂ ਨੂੰ ਲੁਧਿਆਣੇ ਲਿਆਂਦਾ ਗਿਆ, ਇਹਨਾਂ ਨੂੰ ਸੇਫ ਐਗਜ਼ਿਟ ਦਿੱਤਾ ਗਿਆ ਕਿ ਅਨੰਦਪੁਰੋਂ ਜਿੱਤਣੇ ਨਹੀਂ, ਲੁਧਿਆਣੇੋਂ ਜਿਤਾਓ। ਐਤਕੀ ਬਿੱਟੂ ਜੀ ਨੂੰ ਇਹ ਪਤਾ ਸੀ ਕਿ ਮੈਂ ਕਾਰਨਾਮੇ ਕੀ ਕੀਤੇ ਨੇ, ਮੈਂ ਜਿੱਤ ਨਹੀਂ ਪਾਣਾ। He was already in touch with the B J P for the last six, seven, eight months. ਹੁਣ ਇੱਥੇ ਵੱਡੀ ਗੱਲ ਇਹ ਹੈ, ਹੁਣ ਬਿੱਟੂ ਜੀ ਨੇ ਚੂਜ਼ ਕੀਤਾ, ਇੱਕ ਹੁੰਦਾ ਪਾਥ ਜਿਹੜਾ ਸਚਾਈ ਦਾ ਪਾਥ ਹੁੰਦਾ, ਇੱਕ ਆਈਡੀਓਲੋਜੀ ਦਾ ਪਾਥ ਹੁੰਦਾ। ਇਹਨਾਂ ਨੇ ਪਾਥ ਚੂਜ਼ ਕੀਤਾ ਜਿਹਦੇ ਵਿੱਚ ਸਰਕਾਰੀ ਕੋਠੀਆਂ, ਜ਼ੈਡ ਪਲੱਸ ਸਿਕਿਉਰਿਟੀ, ਗਵਰਨਮੈਂਟ ਦੀਆਂ ਅਮੈਨਿਟੀਜ਼ ਜਿਹੜੀਆਂ, ਉਹਨਾਂ ਨੂੰ ਇਹ ਕੋਲ ਰੱਖ ਸਕਣ। ਰੱਖਣ ਦਾ ਇੱਕੋ ਢੰਗ ਸੀ ਕਿ ਭਾਰਤੀ ਜਨਤਾ ਪਾਰਟੀ ਨਾਲ ਆਪਣਾ ਤਾਲੁਕ ਰੱਖਣ। ਫਿਰ ਇਹਨਾਂ ਦੇ ਛੋਟੇ ਭਾਈ ਜਿਹੜੇ, ਹੁਣ ਮੈਂ ਇਸ ਤੇ ਬਹੁਤੀ ਡਿਟੇਲ 'ਚ ਨਹੀਂ ਜਾਣਾ, ਬਟ ਉਹਨਾਂ ਨੂੰ ਵੀ ਡੀਐਸਪੀ ਭਰਤੀ ਕੀਤਾ। ਜੇ ਬਿੱਟੂ ਜੀ ਤੇ ਬਿੱਟੂ ਜੀ ਦਾ ਪਰਿਵਾਰ ਰਾਜ਼ੀ ਨਹੀਂ ਹੋ ਸਕਦਾ, ਤੇ ਮੇਰਾ ਖਿਆਲ ਹਿੰਦੁਸਤਾਨ 'ਚ ਕੋਈ ਵੀ ਪਰਿਵਾਰ ਕਾਂਗਰਸ ਨਾਲ ਰਾਜ਼ੀ ਨਹੀਂ ਕੀਤਾ ਜਾ ਸਕਦਾ।
ਸਰ, ਮੇਰਾ ਛੋਟਾ
ਸੋ ਤੁਹਾਡੀ ਗੱਲ ਦੀ ਜਿਹੜੀ ਗੱਲ ਮੈਂ ਤੁਹਾਡੀ ਦੋ ਮਿੰਟ 'ਚ ਗੱਲ ਕਰਨ ਲੱਗਾ, ਇਸ ਟਾਈਮ ਇਹ ਜਿਹੜੀ ਨਵੀਂ ਬਿਮਾਰੀ ਪਈ ਹੈ, ਇੱਕ ਮਿੰਟ ਜੀ, ਜਿਹੜੀ ਇਹ ਨਵੀਂ ਬਿਮਾਰੀ ਪਈ ਹੈ, ਕਿਸੇ ਟਾਈਮ ਇਹ ਪੋਲਟਰੀ ਫਾਰਮ ਰਨ ਕਰਨ ਵਾਲਿਆਂ ਨੂੰ ਪਤਾ ਹੈ ਕਿ ਕਈ ਵਾਰ ਕੁੱਕੜੀਆਂ ਨੂੰ ਰਾਤ 'ਚ ਫੀਡ ਪਾ ਕੇ ਜਾਈਦੀ ਸੀ ਤੇ ਸਵੇਰੇ ਆਂਦਿਆਂ ਨੂੰ ਸਾਰਿਆਂ ਨੇ ਧੌਣਾਂ ਸੁੱਟੀਆਂ ਹੁੰਦੀਆਂ ਸੀ।
ਕੰਪਲੀਟ ਹੋ ਗਿਆ।
ਇਹ ਜਿਹੜੀ ਨਵੀਂ ਬਿਮਾਰੀ ਪਈ ਹੈ, ਸਿਆਸਤਦਾਨਾਂ ਨੂੰ ਹੁਣ ਤੁਹਾਡੇ ਨਾਲ ਬੈਠੇ ਹੁੰਦੇ, ਸਵੇਰੇ ਇਹਨਾਂ ਨੇ ਕਿਹਦੇ ਨਾਲ ਜਾ ਕੇ ਫੋਟੋ ਖਿਚਾ ਲੈਣੀ, ਇਹ ਤੇ ਮੇਰਾ ਖਿਆਲ ਉਹਨਾਂ ਨੂੰ ਨਹੀਂ ਪਤਾ। ਮੈਂ ਤੁਹਾਨੂੰ ਇਹਦਾ ਇੱਕ ਹਾਸੋਹੀਣੀ ਗੱਲ ਦੱਸਣਾ ਚਾਹੁੰਦਾ। ਕੱਲ ਪਰਸੋਂ ਸੁਸ਼ੀਲ ਰਿੰਕੂ ਜੀ, ਜਿਹੜੇ ਦੋਹਾਂ ਸਾਲਾਂ ਤਿੰਨ ਪਾਰਟੀਆਂ ਬਦਲ ਗਏ, ਉਹਨਾਂ ਦੀ ਰਿੰਕੂ ਜੀ ਦੇ ਨਾਲ ਉਹਨਾਂ ਦੀ ਧਰਮ ਪਤਨੀ ਖੜੀ ਸੀ। ਉਹਨਾਂ ਕੋਲ ਟੀਵੀ ਵਾਲਿਆਂ ਨੇ ਸੰਦੇਸ਼ ਮੰਗਿਆ ਵੋਟਾਂ ਤੇ, ਤੇ ਸੰਦੇਸ਼ ਕਰਦੇ ਕਰਦੇ ਉਹਨਾਂ ਨੇ ਵੋਟਾਂ ਆਪ ਦੀਆਂ ਮੰਗ ਲਈਆਂ। ਉਹਨਾਂ ਨੇ ਫਿਰ ਹੁੱਜ ਮਾਰ ਕੇ ਰਿੰਕੂ ਜੀ ਨੇ ਦੱਸਿਆ ਕਿ ਆਪਾਂ ਹੁਣ ਆਪ 'ਚ ਨਹੀਂ ਰਹੇ, ਆਪਾਂ ਹੁਣ ਫੁੱਲ ਵੱਲ ਚਲੇ ਗਏ। ਇਹ ਆ ਦੋ ਦਿਨ ਦੀ ਗੱਲ। ਇਸ ਤੋਂ ਪਹਿਲੇ ਚਾਰ ਦਿਨ ਪਹਿਲੇ ਪਟਿਆਲੇ ਦੀ ਇੱਕ ਸਟੇਜ ਤੇ ਇੱਕ ਵਰਕਰ ਭਾਰਤੀ ਜਨਤਾ ਪਾਰਟੀ ਦਾ, ਜਿਹੜਾ ਪ੍ਰਨੀਤ ਜੀ ਦੇ ਨਾਲ ਕਾਂਗਰਸ 'ਚ ਬੀਜੇਪੀ 'ਚ ਗਿਆ ਸੀ, ਝੰਡਾ ਫੜਾਇਆ ਸੀ ਬੀਜੇਪੀ ਦਾ, ਲਹਿਰਾ ਰਿਹਾ ਸੀ ਸਟੇਜ ਤੋਂ ਖੱਬੇ ਸੱਜੇ ਤੇ ਨਾਰਾ ਲਾ ਰਿਹਾ ਸੀ, ਕਾਂਗਰਸ ਜ਼ਿੰਦਾਬਾਦ, ਪੰਜੇ ਨੂੰ ਵੋਟਾਂ ਪਾਓ। ਉਹਨੂੰ ਖਿੱਚ ਕੇ ਵਿਚਾਰੇ ਨੂੰ ਉੱਥੋਂ ਲਾਹਿਆ ਪਰਨੀਤ ਕੌਰ ਜੀ ਸਟੇਜ ਉੱਤੇ। ਸੋ ਇਸ ਕਿਸਮ ਦੇ ਜਿਹੜੇ ਲੋਕ ਹੈ, ਬੇਅਸੀਲ ਅਸੂਲੀ ਸਿਆਸਤ ਜਿਹੜੀ, ਇਹ ਇਹਦੇ ਵਿੱਚ ਤੇ ਹੁਣ ਆਫ ਲੇਟ ਦੋਨੋਂ ਚੀਜ਼ਾਂ ਕੰਮ ਕਰ ਰਹੀਆਂ। ਸੈਂਟਰ ਦਾ ਪੈਸਾ, ਡੀਪ ਪਾਕਟਸ ਨੇ ਬੀਜੇਪੀ ਦੀਆਂ। B J P is trying the similar kind of tactic, same ਆਪ ਕਰ ਰਹੀ।